ਕਬੀਰ ਥੋਰੈ ਜਲ ਮਾਛੁਲੀ। ਭਗਤ ਕਬੀਰ ਜੀ ਸਾਨੂੰ ਉਣੰਜਵੇਂ ਸ਼ਲੋਕ ਵਿੱਚ ਇੱਕ ਉਦਾਹਰਨ ਦੇ ਕੇ ਸਮਝਾ ਰਹੇ ਨੇ। ਕਹਿੰਦੇ ਥੋੜੇ ਜਲ ਮਾਛਲੀ, ਥੋੜੇ ਪਾਣੀ ਦੀ ਮੱਛੀ ਹੋਵੇ, ਭਾਵ ਕੋਈ ਟੋਭਾ ਹੋਵੇ, ਕੋਈ ਛੱਪੜ ਹੋਵੇ, ਛੋਟੇ ਜਿਹੇ ਪਾਣੀ ਦਾ ਤਲਾਬ ਹੋਵੇ, ਝੀਵਰ ਮੇਲਿਓ ਜਾਲ, ਉਹਦੇ ਵਿੱਚ ਮੱਛੀ ਸੁਰੱਖਿਅਤ ਨਹੀਂ ਹੈਗੀ। ਝੀਵਰ ਜਿਹੜਾ ਮੱਛੀਆਂ ਫੜਨ ਵਾਲਾ ਏ, ਉਹ ਜਾਲ ਪਾ ਕੇ ਉਹਨੂੰ ਝੱਟ-ਪੱਟ ਹੀ ਫੜ ਲੈਂਦਾ ਹੈ। ਛੋਟਾ ਟੋਭਾ ਹੋਵੇ ਤੇ ਜਾਲ ਦੀ ਵੀ ਲੋੜ ਨਹੀਂ ਪੈਂਦੀ, ਕਈ ਵਾਰੀ ਹੱਥ ਨਾਲ ਹੀ ਫੜ ਲੈਂਦਾ। ਭਾਵ ਥੋੜੇ ਪਾਣੀ ਦੇ ਵਿੱਚ, ਟੋਭੇ ਆਦਿਕ ਦੇ ਵਿੱਚ ਮੱਛੀ ਜਿਹੜੀ ਸੁਰੱਖਿਅਤ ਨਹੀਂ। ਇਸੇ ਤਰ੍ਹਾਂ ਹੀ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਭਾਈ ਅਸੀਂ ਧਨ ਪਦਾਰਥਾਂ ਦੇ ਵਿੱਚ, ਛੋਟੇ ਪਦਾਰਥਾਂ ਦੇ ਵਿੱਚ ਮੋਹ ਪਾਇਆ ਹੋਇਆ ਹੈ, ਜਾਂ ਸੱਚੇ ਗੁਰੂ ਨਾਲ ਨੂੰ ਛੱਡ ਕੇ ਕੱਚਿਆਂ ਦੇ ਨਾਲ ਜੁੜੇ ਹੋਏ ਆ, ਤੇ ਕਹਿੰਦੇ ਭਾਈ ਅਸੀਂ ਸੁਰੱਖਿਅਤ ਨਹੀਂ ਹੈਗੇ। ਜਿੱਦਾਂ ਥੋੜੇ ਪਾਣੀ ਦੇ ਵਿੱਚ ਝੀਵਰ ਮੱਛੀ ਨੂੰ ਝੱਟ-ਪੱਟ ਫੜ ਲੈਂਦਾ, ਏਦਾਂ ਕੱਚਿਆਂ ਦੇ ਨਾਲ ਜੁੜਿਆ, ਛੋਟਿਆਂ ਦੇ ਨਾਲ ਜੁੜਿਆ, ਛੋਟੇ ਧਨ ਪਦਾਰਥਾਂ ਦੇ ਨਾਲ ਜੁੜਿਆ ਵਿਕਾਰ ਬਹੁਤ ਛੇਤੀ ਹਾਵੀ ਹੋ ਜਾਂਦੇ ਨੇ, ਵਿਕਾਰ ਸਾਡੇ ਤੇ ਦਬਾਅ ਪਾ ਲੈਂਦੇ ਨੇ। ਇਹ ਟੋਗਣੇ ਨਾ ਛੁੱਟ ਸੈ, ਛੋਟੇ ਟੋਏ, ਛੋਟਾ ਛੱਪੜ ਹੋਵੇ, ਨਾ ਛੁੱਟ ਸੈ, ਇਹਦੇ ਵਿੱਚ ਤੇਰਾ ਕੋਈ ਮੱਛੀ ਨੂੰ ਕਹਿੰਦੇ ਬਚਾਅ ਨਹੀਂ ਹੈਗਾ ਭਾਈ। ਫਿਰ ਕਰ ਸਮੁੰਦ ਸਮਾਲ, ਫਿਰ ਮੱਛੀ ਕੀ ਕਰੇ? ਕਹਿੰਦੇ ਸਮੁੰਦਰ ਨਾਲ ਸਾਂਝ ਪਾ, ਪਿਆਰ ਪਾ। ਹੇ ਮੱਛੀ, ਜੇ ਤੂੰ ਸਮੁੰਦਰ ਵਿੱਚ ਰਵੇਂਗੀ ਤੂੰ ਉਹਦੇ ਬਹੁਤ ਸੁਰੱਖਿਅਤ ਹੈ, ਤੈਨੂੰ ਮੱਛੀਆਂ ਫੜਨ ਵਾਲਾ ਛੇਤੀ ਫੜ ਨਹੀਂ ਸਕਦਾ, ਕਿਉਂਕਿ ਤੇਰੇ ਕੋਲ ਦਾਇਰਾ ਬਹੁਤ ਵਿਸ਼ਾਲ ਹੈ। ਗੱਲ ਕੀ ਮੱਛੀ ਦੀ ਉਦਾਹਰਨ ਦੇ ਕੇ ਸਾਨੂੰ ਸਮਝਾਉਂਦੇ ਭਾਈ ਜੇ ਤੂੰ ਵੱਡੇ ਨਾਲ ਜੁੜੇਂਗੀ, ਆਪਣੀ ਜਿੰਦ ਨੂੰ ਕਹਿੰਦੇ ਸਾਨੂੰ ਸਮਝਾਉਂਦੇ ਭਾਈ ਜੇ ਵੱਡੇ ਘਰ ਪਰਮਾਤਮਾ ਨਾਲ ਜੁੜਾਂਗੇ, ਸੱਚੇ ਗੁਰੂ ਨਾਲ ਜੁੜਾਂਗੇ, ਸਮੁੰਦਰ ਨਾਲ ਸਾਂਝ ਪਾਵਾਂਗੇ ਤੇ ਤੇਰੇ ਤੇ ਵਿਕਾਰ ਹਾਵੀ ਨਹੀਂ ਹੋ ਸਕਦੇ। ਫਿਰ ਤੂੰ ਵਿਕਾਰਾਂ ਤੋਂ ਹੇ ਜਿੰਦੇ ਬਚੀ ਰਵੇਂਗੀ, ਹੇ ਮਨੁੱਖ ਤੂੰ ਵਿਕਾਰਾਂ ਪਾਪਾਂ ਤੋਂ ਬਚਿਆ ਰਵੇਂਗਾ। ਇਸ ਲਈ ਕਰਨਾ ਕੀ, ਪੰਜਾਹਵੇਂ ਸ਼ਲੋਕ ਵਿੱਚ ਸਮਝਾਉਂਦੇ, ਕਬੀਰ ਸਮੁੰਦ ਨਾ ਛੋਡੀਐ ਜੋ ਅਤ ਖਾਰੋ ਹੋਏ।
ਸਮੁੰਦਰ ਭਾਵੇਂ ਖਾਰਾ ਹੋਵੇ, ਇਹ ਮੱਛੀ, ਤੈਨੂੰ ਸਮੁੰਦਰ ਨਹੀਂ ਛੱਡਣਾ ਚਾਹੀਦਾ, ਕਿਉਂਕਿ ਜਿਉਂ ਹੀ ਤੂੰ ਸਮੁੰਦਰ ਨੂੰ ਛੱਡਣਾ ਹੈ ਤੇਰੀ ਮੌਤ ਹੋ ਜਾਣੀ, ਤੈਨੂੰ ਮਛੇਰੇ ਨੇ ਫੜ ਲੈਣਾ ਹੈ। ਸਾਨੂੰ ਸਮਝਾਉਂਦੇ ਭਾਈ, ਜਿਉਂ ਹੀ ਵਾਹਿਗੁਰੂ ਰੂਪੀ ਸਮੁੰਦਰ ਨੂੰ ਛੱਡਿਆ, ਪਰਮਾਤਮਾ ਨੂੰ ਛੱਡਿਆ, ਉਹਦੇ ਨਾਮ ਤੋਂ ਬੇਮੁਖ ਹੋਏ, ਤੇ ਸਾਡੀ ਵੀ ਆਤਮਿਕ ਤੌਰ ਤੇ ਮੌਤ ਹੋ ਜਾਣੀ, ਸਾਨੂੰ ਵੀ ਵਿਕਾਰਾਂ ਨੇ ਘੇਰਾ ਪਾ ਲੈਣਾ। ਇਸ ਲਈ ਪਰਮਾਤਮਾ ਨਾਲ ਜੁੜੀਏ, ਨਾਮ ਨਾਲ ਜੁੜੀਏ। ਪੋਖਰ ਪੋਖਰ ਢੂੰਡ ਤੇ, ਪੋਖਰ ਕਹਿੰਦੇ ਛੱਪੜ ਨੂੰ, ਛੱਪੜ ਨੂੰ ਢੂੰਡਿਆਂ ਕੁਝ ਵੀ ਪ੍ਰਾਪਤ ਨਹੀਂ ਹੋਣਾ। ਛੱਪੜ ਵਿੱਚ ਸੁਰੱਖਿਅਤ ਨਹੀਂ, ਛੱਪੜ ਵਿੱਚ ਜੀਵਨ ਨਹੀਂ ਹੈਗਾ। ਭਲੋ ਨਾ ਕਹੇ ਕੋਈ, ਕੋਈ ਵੀ ਨਹੀਂ ਕਹੇਗਾ ਵੀ ਇਹ ਚੰਗਾ ਹੈ ਮੱਛੀ ਵਾਸਤੇ। ਟੋਏ ਦੇ ਵਿੱਚ ਰਹਿਣਾ ਮੱਛੀ ਦਾ ਜੀਵਨ ਕੁਝ ਕੁ ਪਲਾਂ ਵਾਸਤੇ, ਉਹਨੂੰ ਮਛੇਰਾ ਫੜ ਲਵੇਗਾ। ਇਸੇ ਤਰ੍ਹਾਂ ਪਾਤਸ਼ਾਹ ਬਖਸ਼ਿਸ਼ ਕਰਦੇ ਕੱਚਿਆਂ ਦੇ ਨਾਲ। ਭਗਤ ਜੀ ਕਹਿੰਦੇ ਧਨ ਪਦਾਰਥਾਂ ਦੇ ਨਾਲ ਜੁੜਿਆ ਤੇਰਾ ਭਲਾ ਨਹੀਂ, ਭਲਾ ਹੈਗਾ ਜੇ ਤੂੰ ਜਪੇਂਗਾ ਸਤਿਨਾਮ ਵਾਹਿਗੁਰੂ। ਕਬੀਰ ਨੇ ਗੁਸਾਏ ਬਹਿ ਗਏ, ਨੇ ਗੁਸਾਏ ਨਹੀਂ ਕਹਿਣਾ ਇਹਨੂੰ, ਨੇ ਗੁਸਾਏ, ਜਿਹੜੇ ਗੁਸਾਈ ਤੋਂ ਸੱਖਣੇ, ਮਾਲਕ ਤੋਂ ਸੱਖਣੇ ਨੇ, ਖਸਮ ਤੋਂ ਸੱਖਣੇ ਨੇ, ਬਹਿ ਗਏ। ਕਹਿੰਦੇ ਹੇ ਮਨੁੱਖ, ਜੇ ਤੂੰ ਮਲਾਹ ਤੋਂ ਸੱਖਣੀ ਬੇੜੀ ਦੇ ਵਿੱਚ ਬਹਿ ਗਿਆ, ਥਾਂਗੀ ਨਾਹੀ ਕੋਈ, ਉਹ ਬੇੜੀ ਜਿਹਦਾ ਕੋਈ ਥਾਂਗੀ ਭਾ ਮਲਾਹ ਨਹੀਂ ਹੈਗਾ, ਤੇ ਪੱਕਾ ਹੈ ਵੀ ਤੂੰ ਡੁੱਬ ਜਾਵੇਂਗਾ। ਤੇ ਸਾਨੂੰ ਸਮਝਾਉਂਦੇ ਭਾਈ, ਜੇ ਗੁਰੂ ਵਾਲੇ ਨਾ ਬਣੇ, ਗੁਸਾਈ ਮਾਲਕ ਤੋਂ ਸੱਖਣੇ ਰਹਿ ਗਏ, ਕੋਈ ਗੁਰੂ ਮਲਾਹ ਨਹੀਂ ਬਣਾਇਆ, ਤੇ ਸੰਸਾਰ ਸਮੁੰਦਰ ਦੇ ਵਿੱਚ ਡੁੱਬ ਜਾਵਾਂਗੇ। ਦੀਨ ਗਰੀਬੀ ਆਪਣੀ, ਇਸ ਲਈ ਆਪਣੀ ਚਤੁਰਾਈ ਛੱਡ ਕੇ ਨਿਮਰਤਾ ਤੇ ਗਰੀਬੀ ਵਾਲਾ ਜੀਵਨ ਧਾਰਨ ਕਰ। ਕਰਤੇ ਹੋਏ ਸੋ ਹੋਏ, ਜੋ ਕਰਤਾ ਵਾਹਿਗੁਰੂ ਕਰਦਾ ਉਹਨੂੰ ਭਲਾ ਕਰਕੇ ਮੰਨਿਆ ਕਰ, ਨਿਮਰਤਾ ਵਿੱਚ ਰਿਹਾ ਕਰ, ਗਰੀਬੀ ਸੁਭਾਅ ਵਿੱਚ ਰਿਹਾ ਕਰ, ਮਿਠਾਸ ਵਿੱਚ ਰਿਹਾ ਕਰ। ਕਹਿੰਦੇ ਭਾਈ ਮਾਲਕ ਨਾਲ ਜੁੜਿਆ ਕਰ, ਤਾਂ ਹੀ ਜੀਵਨ ਦਾ ਭਲਾ ਹੋਣਾ ਹੈ। ਕਬੀਰ ਵੈਸ਼ਨੋ ਕੀ ਕੂਕਰ ਭਲੀ, ਬਵੰਜਵਾਂ ਸ਼ਲੋਕ ਹੈ, ਉਹਦੇ ਵਿੱਚ ਬਖਸ਼ਿਸ਼ ਕਰਦੇ। ਕਹਿੰਦੇ ਜਿਹੜਾ ਪਰਮਾਤਮਾ ਦਾ ਭਗਤ, ਵੈਸ਼ਨੋ ਤੋਂ ਭਾਵ ਇੱਥੇ ਪਰਮਾਤਮਾ ਦਾ ਭਗਤ, ਕੂਕਰ ਕੁੱਤੀ ਭਲੀ, ਉਹਦੀ ਕੁੱਤੀ ਚੰਗੀ ਹੈ। ਕਿਉਂ ਚੰਗੀ ਹੈ? ਕਿਉਂਕਿ ਉਹ ਨਿਤ ਸੁਣੇ ਹਰ ਨਾਮ ਜਸ। ਜਿਹੜਾ ਨਾਮ ਜਪਣ ਵਾਲਾ ਪਰਮਾਤਮਾ ਦਾ ਭਗਤ ਹੈ, ਜਦੋਂ ਉਹ ਭਗਤੀ ਕਰਦਾ ਤੇ ਉਹਦੀ ਕੁੱਤੀ ਦੇ ਵਿੱਚ ਵੀ ਉਹ ਕੰਨਾਂ ਦੇ ਵਿੱਚ ਬੋਲ ਪੈਂਦੇ ਨੇ, ਉਹ ਵੀ ਸੁਣਦੀ ਹੈ ਨਾਮ ਪਰਮਾਤਮਾ ਦਾ ਜਸ, ਇਸ ਕਰਕੇ ਉਹ ਚੰਗੀ ਹੈ। ਕਹਿੰਦੇ ਹੇ ਸਾਕਤ, ਤੇਰੇ ਨਾਲੋਂ ਪਰਮਾਤਮਾ ਦੀ ਕੁੱਤੀ ਚੰਗੀ ਹੈ, ਜਿਹਦੇ ਕੰਨਾਂ ਵਿੱਚ ਪਰਮਾਤਮਾ ਦਾ ਨਾਮ ਪੈਂਦਾ, ਪਰਮਾਤਮਾ ਦੀ ਬਾਣੀ ਦੇ ਬੋਲ ਪੈਂਦੇ। ਸਾਕਤ ਕੀ ਬੁਰੀ ਮਾਂ ਤੇ ਸਾਕਤ ਤੇਰੀ ਮਾਂ ਵੀ ਮੰਦ ਭਾਗਣ ਹੈ। ਕਿਉਂ? ਉਹ ਪਾਪ ਵਿਸਾਹਨ ਜਾਏ, ਕਿਉਂਕਿ ਜਿਹੜੇ ਪਾਪ ਤੂੰ ਕਰਦਾ ਹੈ ਉਹਨਾਂ ਦੀ ਭਾਗਣ ਉਹ ਵੀ ਬਣ ਗਈ, ਕਿਉਂਕਿ ਉਹਨੇ ਤੈਨੂੰ ਜਨਮ ਦਿੱਤਾ ਹੈ। ਉਹ ਵੀ ਉਹਨਾਂ ਪਾਪਾਂ ਦੀ ਭਾਗਣ ਬਣ ਗਈ, ਇੱਕ ਪਾਪੀ ਨੂੰ ਉਹਨੇ ਜਨਮ ਦੇ ਦਿੱਤਾ ਹੈ। ਇਸ ਲਈ ਸਾਕਤ ਦਾ ਜਨਮ ਆਪਣਾ ਤੇ ਭ੍ਰਿਸ਼ਟਿਆ ਆਪਣੇ ਨਾਲ ਦਿਆਂ ਨੂੰ ਲਿਆ ਪੈਂਦਾ। ਤੇ ਜਿਹੜਾ ਕੋਈ ਪਰਮਾਤਮਾ ਦੀ ਭਗਤੀ ਕਰਨ ਵਾਲਾ ਹੈ, ਉਹ ਆਪ ਤੇ ਤਰਦਾ ਹੈ, ਜਿਹੜੇ ਉਹਦਾ ਸੰਗ ਕਰਦੇ ਭਾਵੇਂ ਪਸ਼ੂ ਪਸ਼ੂ ਪੰਛੀ ਹੋਣ, ਜਾਨਵਰ ਹੋਣ, ਉਹ ਵੀ ਤਰ ਜਾਂਦੇ। ਸੋ ਬਾਬਾ ਜੀ ਇੱਥੇ ਸਾਨੂੰ ਸਮਝਾਉਂਦੇ, ਭਾਈ ਸਾਕਤ ਪੁਣਾ ਛੱਡ ਕੇ ਪਰਮਾਤਮਾ ਦੇ ਨਾਮ ਨਾਲ ਜੁੜ, ਭਗਤੀ ਕਰਿਆ ਕਰ, ਨਾਮ ਜਪਿਆ ਕਰ ਤੇ ਵੱਡੇ ਘਰ ਦੇ ਨਾਲ ਜੁੜ, ਪਰਮਾਤਮਾ ਦੇ ਘਰ ਨਾਲ ਜੁੜ, ਗੁਰੂ ਨਾਲ ਜੁੜ, ਸੱਚੇ ਨਾਲ ਜੁੜ, ਕੱਚਿਆਂ ਤੋਂ ਬਚ ਕੇ ਰਹਿ, ਪਖੰਡੀਆਂ ਵਹਿਮੀਆਂ ਤੋਂ ਬਚ ਕੇ ਰਹਿ, ਨਾਮ ਜਪਿਆ ਕਰ। ਇਹਦੇ ਨਾਲ ਹੀ ਤੇਰਾ ਜੀਵਨ ਸਫਲ ਹੋਣਾ ਹੈ ਜੀ।